SGPC ਪ੍ਰਧਾਨ ਹਰਜਿੰਦਰ ਸਿੰਘ ਧਾਮੀ ਦਾ ਮਾਮਲਾ ਲਗਾਤਾਰ ਭਖਦੀ ਜਾ ਰਿਹਾ। ਦੱਸ ਦਿੰਦੇ ਹਾਂ, ਬੀਤੇ ਦਿਨੀਂ ਹਰਜਿੰਦਰ ਸਿੰਘ ਧਾਮੀ ਦੀ ਇੱਕ ਆਡੀਓ ਵਾਇਰਲ ਹੋਈ ਸੀ, ਜਿਹਦੇ ਵਿੱਚ ਉਹਨਾਂ ਵੱਲੋਂ ਬੀਬੀ ਜਗੀਰ ਕੌਰ ਨੂੰ ਗਾਲ ਕੱਢੀ ਸੀ ਤੇ ਬਹੁਤ ਹੀ ਭੱਦੀ ਸ਼ਬਦਾਵਲੀ ਬੋਲੀ, ਜਿਸ ਤੋਂ ਬਾਅਦ ਇਸ ਗੱਲ ਦਾ ਨੋਟਿਸ ਮਹਿਲਾ ਕਮਿਸ਼ਨ ਨੇ ਵੀ ਲਿਆ ਸੀ। ਮਹਿਲਾ ਕਮਿਸ਼ਨ ਨੇ ਹਰਜਿੰਦਰ ਸਿੰਘ ਧਾਮੀ ਨੂੰ ਇੱਕ ਨੋਟਿਸ ਭੇਜਿਆ ਸੀ, ਜਿਸ ਤੋਂ ਬਾਅਦ ਮਹਿਲਾ ਕਮਿਸ਼ਨ ਦੇ ਕੋਲ ਪੇਸ਼ ਵੀ ਹੋਏ ਸੀ। ਮਹਿਲਾ ਕਮਿਸ਼ਨ ਨੇ ਇਹ ਵੀ ਗੱਲ ਆਖੀ ਸੀ ਕਿ ਅਜੇ ਤੱਕ ਮਾਫੀ ਦੀ ਗੁੰਜਾਇਸ਼ ਨਹੀਂ, ਕਿਉਂਕਿ ਜਦੋਂ ਤੱਕ ਬੀਬੀ ਜਗੀਰ ਕੌਰ ਦਾ ਕੋਈ ਬਿਆਨ ਨਹੀਂ ਆਉਂਦਾ, ਕੋਈ ਸਪਸ਼ਟੀਕਰਨ ਨਹੀਂ ਆਉਂਦਾ। ਤਾਂ ਇਸੇ ਨੂੰ ਲੈ ਕੇ ਅੱਜ ਅਕਾਲ ਤਖਤ ਸਾਹਿਬ ਦੇ ਉੱਤੇ ਪੰਜਾਬ ਤੋਂ ਇੱਕ ਵਫਦ ਬੀਬੀਆਂ ਦਾ, ਔਰਤਾਂ ਦਾ, ਜੋ ਕਿ ਅਕਾਲ ਤਖਤ ਸਾਹਿਬ ਪਹੁੰਚਿਆ। ਅਕਾਲ ਤਖਤ ਸਾਹਿਬ ਜਥੇਦਾਰ ਨੂੰ ਮੰਗ ਪੱਤਰ ਦਿੱਤਾ ਗਿਆ ਕਿ ਹਰਜਿੰਦਰ ਸਿੰਘ ਧਾਮੀ, ਜੋ SGPC ਪ੍ਰਧਾਨ ਨੇ, ਉਹਨਾਂ ਨੂੰ ਪ੍ਰਧਾਨਗੀ ਤੋਂ ਹਟਾ ਦੇਣਾ ਚਾਹੀਦਾ। ਦੂਜੇ ਪਾਸੇ ਉਹਨਾਂ ਨੂੰ ਸਿੱਖ ਮਰਿਆਦਾ ਅਨੁਸਾਰ ਜੋ ਸਜ਼ਾ ਬਣਦੀ ਹੈ, ਉਹ ਜ਼ਰੂਰ ਦੇਣੀ ਚਾਹੀਦੀ, ਜਿਸ ਨੂੰ ਲੈ ਕੇ ਤਸਵੀਰਾਂ ਤੁਹਾਨੂੰ ਸਿੱਧੀਆਂ ਦਿਖਾ ਰਹੇ ਸੀ ਅਕਾਲ ਤਖਤ ਸਾਹਿਬ ਦੀਆਂ, ਜਿੱਥੇ ਕਿ ਉਹਨਾਂ ਵੱਲੋਂ ਇਹ ਵੱਡੀਆਂ ਮੰਗਾਂ ਰੱਖੀਆਂ ਗਈਆਂ ਨੇ ਕਿ ਪੂਰੇ ਪੰਜਾਬ ਦੇ ਵਿੱਚ ਔਰਤਾਂ ਦੇ, ਬੀਬੀਆਂ ਦੇ, ਮਹਿਲਾਵਾਂ ਦੇ ਮਨਾਂ ਦੇ ਵਿੱਚ ਠੇਸ ਹੈ ਕਿ ਇਸ ਤਰੀਕੇ ਦੇ ਉੱਚ ਅਹੁਦੇ ਤੇ ਬੈਠੇ SGPC ਪ੍ਰਧਾਨ ਦੀ ਇਸ ਤਰੀਕੇ ਦੀ ਭਾਸ਼ਾ ਬਹੁਤ ਹੀ ਨਿੰਦਣਯੋਗ ਹੈ। ਤੇ ਇਸ ਨੂੰ ਲੈ ਕੇ ਬੀਬੀਆਂ ਨੇ ਪਹੁੰਚ ਕੇ ਕੀ ਕਿਹਾ, ਪਹਿਲਾਂ ਤੁਸੀਂ ਉਹ ਵੀ ਸੁਣੋ।
ਮੈਂ ਪਰਮਜੀਤ ਕੌਰ ਲਾਂਡਰਾਂ, ਮੈਂਬਰ SGPC ਤੇ Ex Chairperson Punjab State Women Commission। ਅੱਜ ਜਿਹੜਾ ਸਾਡਾ ਬੀਬੀਆਂ ਦਾ, ਮੇਨ ਬੀਬੀਆਂ ਨੇ ਜਿਹੜੀਆਂ ਪੰਜਾਬ ਦੇ, ਖਾਸ ਕਰਕੇ ਅਕਾਲੀ ਦਲ ਦੇ ਨਾਲ ਜੁੜੀਆਂ ਹੋਈਆਂ ਉੱਘੀਆਂ ਸੀਨੀਅਰ ਆਗੂ ਨੇ ਸਾਰੀਆਂ, ਅੱਜ ਇੱਥੇ ਅਸੀਂ ਪਹੁੰਚੇ ਹਾਂ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਜੀ ਨੂੰ ਮਿਲਣ। ਤੇ ਪ੍ਰਯੋਜਨ ਸਾਡਾ ਇਹ ਹੈ ਕਿ ਪਿਛਲੇ 3-4 ਦਿਨਾਂ ਤੋਂ ਆਪਾਂ ਸਾਰੇ ਹੀ ਵਾਕਫ ਹਾਂ ਇਸ ਗੱਲ ਤੋਂ, ਔਰ ਮੈਂ ਸਮਝਦੀ ਹਾਂ ਕਿ ਪੂਰੀ ਦੁਨੀਆ ਹੀ ਵਾਕਫ ਹੈ ਇਸ ਗੱਲ ਤੋਂ ਕਿ ਜੋ ਸਾਡੇ ਸਤਿਕਾਰਯੋਗ ਪ੍ਰਧਾਨ ਸਾਹਿਬ ਸਰਦਾਰ ਹਰਜਿੰਦਰ ਸਿੰਘ ਧਾਮੀ ਸਾਹਿਬ ਨੇ ਇੱਕ ਐਡੀ ਵੱਡੀ ਸਤਿਕਾਰਿਤ ਪੋਸਟ ਤੇ ਬੈਠੇ ਹੋਣ ਦੇ ਬਾਵਜੂਦ ਜਿਸ ਤਰੀਕੇ ਨਾਲ ਨਫ਼ਰਤੀ ਬੋਲ ਉਹਨਾਂ ਦੇ ਮੂੰਹੋਂ ਸਾਡੇ ਸਤਿਕਾਰਯੋਗ ਬੀਬੀ ਜਗੀਰ ਕੌਰ ਜੀ, ਜਿਹੜੇ ਕਿ ਸਿੱਖ ਕੌਮ ਦੇ ਮੈਂ ਸਮਝਦੀ ਹਾਂ ਕਿ ਸਿਰਮੌਰ ਮਹਿਲਾ ਆਗੂ ਨੇ, ਉਹਨਾਂ ਦੇ ਸੰਬੰਧ ਦੇ ਵਿੱਚ ਅਪਸ਼ਬਦ ਬੋਲੇ ਨੇ। ਸਿਰਫ ਮੈਂ ਇਹ ਨਹੀਂ ਕਹਾਂਗੀ ਕਿ ਸ਼੍ਰੋਮਣੀ ਅਕਾਲੀ ਦਲ ਨਾਲ ਜੁੜੀਆਂ ਹੋਈਆਂ ਬੀਬੀਆਂ ਦੇ ਮਨਾਂ ਦੇ ਵਿੱਚ ਰੋਸ ਹੈ। ਜਿੰਨੀਆਂ ਵੀ ਅਸੀਂ ਔਰਤਾਂ, ਚਾਹੇ ਉਹ ਕਿਸੇ ਵੀ ਪਾਰਟੀ ਨਾਲ ਜੁੜੀਆਂ, ਚਾਹੇ ਕਿਸੇ ਵੀ ਜਥੇਬੰਦੀਆਂ ਦੇ ਨਾਲ ਜੁੜੀਆਂ ਹੋਈਆਂ, ਸਾਨੂੰ ਬੜੇ ਫੋਨ ਆ ਰਹੇ ਨੇ ਉਹਨਾਂ ਦੇ ਕਿ ਜੇਕਰ ਸ਼੍ਰੋਮਣੀ ਅਕਾਲੀ ਦਲ ਔਰ ਸਿੱਖ ਕੌਮ ਨਾਲ ਜੁੜੀ ਹੋਈ ਇੱਕ ਐਡੀ ਵੱਡੀ ਸੰਸਥਾ ਦੇ ਆਗੂ ਦੇ ਇਹ ਵਿਚਾਰ ਨੇ ਇੱਕ ਔਰਤ ਦੇ ਪ੍ਰਤੀ, ਉਹ ਸੰਸਥਾ ਜਿੱਥੇ ਹਲੇ ਦੁਨੀਆ ਭਰ ਦੇ ਵਿੱਚ ਔਰਤਾਂ ਨੂੰ ਬਰਾਬਰਤਾ ਦਾ ਹੱਕ ਨਹੀਂ ਸੀ ਮਿਲਿਆ, ਪਰ ਸਾਨੂੰ 15ਵੀਂ ਸਦੀ ਦੇ ਵਿੱਚ ਹੀ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਸਾਨੂੰ ਬਰਾਬਰਤਾ ਦਾ ਹੱਕ ਦਿੱਤਾ ਹੈ। ਤੇ ਉਹ ਸੰਸਥਾ ਜਿਹੜੀ ਇਸ ਵਿਚਾਰ ਨੂੰ ਅੱਗੇ ਪ੍ਰਚਾਰ ਕਰਦੀ ਹੈ, ਉਸ ਸੰਸਥਾ ਦੇ ਆਗੂ ਦੇ ਮਨ ਦੇ ਵਿੱਚ ਐਡਾ ਜ਼ਹਿਰ ਇਸ ਔਰਤ ਜਾਤ ਦੇ ਪ੍ਰਤੀ ਭਰਿਆ ਹੋਵੇ, ਬੜਾ ਦੁਖਦਾਈ ਹੈ, ਨਾ ਸਹਿਣਯੋਗ ਹੈ ਤੇ ਬਹੁਤ ਜ਼ਿਆਦਾ ਰੋਸ ਹੈ। ਸਾਨੂੰ ਬਹੁਤ ਸਾਰੇ ਫੋਨ ਵੀ ਆ ਰਹੇ ਨੇ, ਸਾਨੂੰ ਸਪੋਰਟ ਵੀ ਮਿਲ ਰਹੀ ਹੈ। ਤੇ ਬਿਨਾਂ ਸ਼ੱਕ ਪੰਜਾਬ ਰਾਜ ਮਹਿਲਾ ਕਮਿਸ਼ਨ ਦੇ ਸਤਿਕਾਰਯੋਗ ਚੇਅਰਪਰਸਨ ਮੈਮ ਨੇ ਵੀ ਸੁਓ ਮੋਟੋ ਨੋਟਿਸ ਇਸ ਗੱਲ ਦਾ ਲਿਆ ਹੈ। ਉਹ ਇੱਕ ਕਾਨੂੰਨੀ ਪੱਖ ਹੈ ਜਿਹੜਾ ਕਾਨੂੰਨ ਆਪਣਾ ਰਸਤਾ ਆਪਣਾ ਅਖਤਿਆਰ ਕਰੂਗਾ, ਪਰ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਤਿਕਾਰਯੋਗ ਜਥੇਦਾਰ ਸਾਹਿਬ, ਅਸੀਂ ਉਹਨਾਂ ਦੇ ਕੋਲੇ ਬੇਨਤੀ ਕਰਨ ਆਏ ਹਾਂ ਕਿ ਇਹ ਇੱਕ ਧਰਮ ਦੇ ਨਾਲ ਜੁੜਿਆ ਹੋਇਆ ਮਸਲਾ ਵੀ ਹੈ। ਇੱਕ ਧਰਮ ਦੇ ਵੱਡੀ ਸੰਸਥਾ ਦੇ ਉੱਤੇ ਬੈਠੇ ਹੋਏ ਇਨਸਾਨ ਨੇ ਧਰਮ ਦੇ ਉਸੇ ਸੰਸਥਾ ਦੇ ਸਤਿਕਾਰਯੋਗ ਜਿਹੜੇ ਚਾਰ ਵਾਰ ਪ੍ਰਧਾਨ ਰਹੇ ਹੋਣ, ਉਹਨਾਂ ਦੇ ਪ੍ਰਤੀ ਜੇਕਰ ਇੰਨਾ ਮੈਲੇ ਉਹਨਾਂ ਦੇ ਵਿਚਾਰ ਨੇ ਤਾਂ ਆਮ ਔਰਤਾਂ ਦੇ ਪ੍ਰਤੀ ਕੀ ਵਿਚਾਰ ਹੋਣਗੇ? ਸੋ ਉਹ ਅਸੀਂ ਉਹਨਾਂ ਨੂੰ ਬੇਨਤੀ ਕਰਨ ਆਏ ਹਾਂ ਕਿ ਪੰਥਕ ਰਵਾਇਤੀ ਜਿਹੜੀਆਂ ਸਾਡੀਆਂ ਰਵਾਇਤਾਂ ਨੇ, ਉਹਨਾਂ ਦੇ ਅਨੁਸਾਰ ਇਸ ਪੂਰੇ ਮਸਲੇ ਨੂੰ ਕਿਵੇਂ ਡੀਲ ਕਰਨਾ ਹੈ ਤੇ ਕਿਵੇਂ ਸਖਤ ਤੋਂ ਸਖਤ ਕਾਰਵਾਈ ਪ੍ਰਧਾਨ ਸਾਹਿਬ ਤੇ ਹੋਵੇ, ਤਾਂ ਕਿ ਇਹ ਜਿਹੜਾ ਇੱਕ ਉਦਾਹਰਨ ਹੋਵੇ, ਤਾਂ ਕਿ ਜਿਹੜੇ ਹਰ ਇੱਕ ਬੰਦਾ ਜਣਾ ਖਣਾ ਉੱਠ ਕੇ ਮਾਂ ਭੈਣ ਦੀਆਂ ਗਾਲਾਂ ਕੱਢਦੇ ਨੇ ਸ਼ਰੇਆਮ, ਆਪਾਂ ਦੇਖਦੇ ਹਾਂ ਵਰਤਾਰਾ ਇਹ ਸਮਾਜ ਦਾ, ਤੇ ਕੋਈ ਅੱਗੇ ਤੋਂ ਇਹ ਹੀਆਂ ਨਾ ਕਰੇ ਕਿ ਔਰਤ ਦੇ ਸੰਬੰਧ 'ਚ ਇਸ ਤਰ੍ਹਾਂ ਦੀ ਮਾੜੀ ਸੋਚ ਵੀ ਰੱਖੇ ਤੇ ਅਪਸ਼ਬਦ ਬੋਲੇ। ਸੋ ਇਹ ਅਸੀਂ ਬੇਨਤੀ ਲੈ ਕੇ ਆਏ ਹਾਂ।
ਪਰ ਲੱਗਦਾ ਕਿ
ਜਦੋਂ ਇਹ ਘਟਨਾ ਵਾਪਰੀ, ਪ੍ਰਧਾਨ ਸਾਹਿਬ ਉਸੇ ਵੇਲੇ ਅਕਾਲ ਤਖਤ ਸਾਹਿਬ ਤੇ ਗਏ, ਉਹਨਾਂ ਨੇ ਖੁਦ ਸ਼ਿਕਾਇਤ ਦਿੱਤੀ।
ਤਾਂ ਲੱਗਦਾ ਕਿ ਪਹਿਲਾਂ ਗਲਤੀ ਕਰ ਲੈਣੀ, ਫਿਰ ਮਾਫੀ ਮੰਗ ਲੈਣੀ ਜੀ?
ਤੁਹਾਨੂੰ ਨਹੀਂ ਲੱਗਦਾ
ਨਹੀਂ, ਇਹ ਤਾਂ ਆਮ ਵਰਤਾਰਾ ਹੈ ਸਮਾਜ 'ਚ। ਤੁਸੀਂ ਦੇਖੋ, ਇਹ ਤਾਂ ਫਿਰ ਇਹ ਗੱਲ ਹੋ ਗਈ ਨਾ ਵੀ ਤੁਹਾਡੇ ਮਤਲਬ ਮੂੰਹ ਤੇ ਕਿਸੇ ਨੇ ਚਪੇੜ ਮਾਰੀ, ਅਸੀਂ ਗਾਂਧੀਵਾਦੀ ਵਿਚਾਰਧਾਰਾ ਦੇ ਮਾਲਕ ਤਾਂ ਹੈ ਨਹੀਂ ਕਿਆ ਮੂੰਹ ਤੇ ਚਪੇੜ ਮਾਰੀ ਤੇ ਤੁਸੀਂ ਦੂਜੀ ਗੱਲ ਅੱਗੇ ਕਰ ਦਿਓ। ਠੀਕ ਹੈ ਜੀ। ਅਸੀਂ ਇੱਕ ਇਹ ਚਾਹੁੰਦੇ ਹਾਂ ਕਿ ਸਮਾਜ ਦੇ ਵਿੱਚ ਇੱਕ ਇਹ, ਕਿਉਂਕਿ ਇਹ ਪਹਿਲੀ ਘਟਨਾ ਨਹੀਂ ਹੈਗੀ, ਇਹ ਸਮਾਜ ਦੇ ਵਿੱਚ ਆਮ ਤੌਰ ਤੇ ਲੋਕਾਂ ਦੀ ਸੋਚ ਹੈ ਔਰਤਾਂ ਦੇ ਪ੍ਰਤੀ। ਜੇਕਰ ਅਸੀਂ ਅੱਜ, ਇਹ ਤਾਂ ਇੱਕ ਬਹੁਤ ਵੱਡੀ ਉਦਾਹਰਨ ਬਣ ਜਾਣੀ ਜਿਹੜੇ ਲੋਕ ਇਹੋ ਜਿਹੀ ਨਿਊਸੈਂਸ ਕ੍ਰੀਏਟ ਕਰਦੇ ਨੇ ਕਿ ਜੇ ਉਹ ਚੁੱਪਚਾਪ ਤਰੀਕੇ ਨਾਲ, ਵਧੀਆ ਤਰੀਕੇ ਨਾਲ ਬਚ ਨਿਕਲੇ, ਮਾਫੀ ਮੰਗ ਕੇ, ਦੋ ਸ਼ਬਦ ਕਹਿ ਕੇ, ਤਾਂ ਫਿਰ ਤਾਂ ਕੋਈ ਵੀ ਮਾਂ ਭੈਣ ਦੀ ਗੱਲ ਕਰਕੇ ਤੁਹਾਡੇ ਤੋਂ ਮਾਫੀ ਮੰਗ ਕੇ ਨਿਕਲ ਜੂਗਾ, ਫਿਰ ਕਾਨੂੰਨ
ਤੁਸੀਂ ਕੀ ਮੰਗ ਕਰਦੇ
ਸੰਸਥਾ ਦੇ ਮੁਖੀ ਨੇ, ਉਹਨਾਂ ਵੱਲੋਂ ਕਿਹਾ ਕਿ ਜਾਣੇ ਅਣਜਾਣੇ ਗਲਤੀ ਹੋਈ ਹੈ।
ਨਹੀਂ ਜਾਣੇ, ਦੇਖੋ, ਇਹ ਦੋ ਗੱਲਾਂ ਨੇ। ਇੱਕ ਤਾਂ ਇੱਕ ਬਹੁਤ ਵੱਡੀ ਸੰਸਥਾ ਦੇ ਉਹ ਮਾਲਕ ਮੈਂ ਕਹਿ ਸਕਦੀ ਹਾਂ, ਉਹ ਬੈਠੇ ਨੇ ਉੱਥੇ ਸੇਵਾਦਾਰ ਦੇ ਤੌਰ ਤੇ। ਇੱਕ ਤਾਂ ਪਹਿਲੀ ਗੱਲ ਆਪਾਂ ਨੂੰ ਉਦੋਂ ਸ਼ਬਦਾਂ ਦਾ ਜਿਹੜਾ ਬਹੁਤ ਗਿਣ ਚੁਣ ਕੇ ਸਾਨੂੰ ਉਹ ਬੋਲਣੇ ਚਾਹੀਦੇ। ਨੰਬਰ 2, ਉਹ ਪੇਸ਼ੇ ਤੋਂ ਵਕੀਲ ਵੀ ਹਨ। ਸਭ ਤੋਂ ਵੱਡੀ ਗੱਲ, ਮੈਂ ਖੁਦ ਵਕੀਲ ਹਾਂ। ਜਿਹੜਾ ਵਕੀਲ ਹੁੰਦਾ ਨਾ ਜੀ, ਉਹਨੇ ਕੋਈ ਹੋਰ ਕੋਈ ਕਹੀ ਚੱਕ ਕੇ ਕੋਈ ਕੰਮ ਨਹੀਂ ਕਰਨਾ ਹੁੰਦਾ। ਉਹਦੀ ਬੋਲਾਂ ਦੀ ਉਹ ਕੀਮਤ ਹੈ, ਉਹਦੀ ਜ਼ੁਬਾਨ, ਉਹਦੇ ਬੋਲ ਨਪੇ ਤੁਲੇ ਤਰੀਕੇ ਦੇ ਨਾਲ ਕਿਵੇਂ ਬੋਲਦੇ ਨੇ, ਆਪਾਂ ਨੇ ਕੇਸਾਂ ਨੂੰ ਕਿਵੇਂ ਜਿੱਤਣਾ, ਉਹਦੇ ਬੋਲਾਂ ਦੀ ਉਹ ਕੀਮਤ ਹੈ। ਤੇ ਜੇਕਰ ਸਾਡੇ ਬੋਲ ਇੱਕ ਪ੍ਰੋਫੈਸ਼ਨਲੀ ਅਸੀਂ ਗੱਲ ਕਰ ਲਈਏ, ਇੱਕ ਵਕੀਲ ਦੇ ਬੋਲ ਇਸ ਤਰੀਕੇ ਨਾਲ ਵਿਗੜ ਜਾਣ, ਤਾਂ ਫਿਰ ਜਿਹੜੇ ਕਲਾਇੰਟ ਨੇ ਜਾਂ ਜਿਹੜੇ ਲੋਕ ਉਹਨਾਂ ਦੇ ਕੋਲੇ ਆਉਂਦੇ ਨੇ, ਉਹਨਾਂ ਦਾ ਕੀ ਬਣੂਗਾ, ਆਪਾਂ ਨੂੰ ਇਹ ਸੋਚਣਾ ਚਾਹੀਦਾ। ਸਾਡਾ ਦੇਖੋ, ਇੱਕ ਤਾਂ ਮੈਂ ਤੁਹਾਨੂੰ ਦੱਸਿਆ ਕਿ ਮਹਿਲਾ ਕਮਿਸ਼ਨ ਵੱਲੋਂ ਨੋਟਿਸ ਲਿਆ ਗਿਆ, ਉਹ ਇੱਕ ਕਾਨੂੰਨ ਦਾ ਜੋ ਰਸਤਾ ਹੈ ਉਹ ਅਖਤਿਆਰ ਕਰਨਗੇ। ਉਹ ਵੀ ਸਾਨੂੰ ਆਸ ਹੈ ਕਿ ਉੱਥੋਂ ਸਾਨੂੰ ਇਨਸਾਫ ਮਿਲੂਗਾ। ਇੱਥੇ ਤਾਂ ਅਸੀਂ ਦੇਖੋ, ਜਥੇਦਾਰ ਸਾਹਿਬ ਕਿਸੇ ਨੂੰ ਫਾਂਸੀ ਤਾਂ ਟੰਗ ਨਹੀਂ ਸਕਦੇ, ਪਰ ਇੱਕ ਪੰਥਕ ਰਵਾਇਤਾਂ ਦੇ ਨਾਲ ਇਸ ਤਰ੍ਹਾਂ ਦੀ ਇੱਕ ਬੀਬੀਆਂ ਦੀ ਆਣ ਮਾਨ ਸ਼ਾਨ ਤੇ ਜਿਹੜਾ ਇੱਕ ਚੋਟ ਵੱਜੀ ਹੈ, ਉਹ ਸਾਨੂੰ ਸਾਡੇ ਹਿਰਦਿਆਂ ਨੂੰ ਕਿਵੇਂ ਇੱਕ ਸਾਂਤਵਨਾ ਮਿਲ ਸਕਦੀ ਹੈ, ਉਹ ਅਸੀਂ ਉਹਨਾਂ ਤੋਂ ਆਸ ਕਰਦੇ ਹਾਂ ਕਿ ਕੁਛ ਅਜਿਹੀ ਕਾਰਵਾਈ, ਉਹ ਸਖਤ ਕਾਰਵਾਈ, ਕੁਛ ਰਵਾਇਤੀ ਜਿਹੜੇ ਪੰਥਕ ਰਵਾਇਤਾਂ ਨੇ ਉਹਨਾਂ ਦੇ ਮੁਤਾਬਕ ਉਹ ਪ੍ਰਧਾਨ ਸਾਹਿਬ ਦੇ ਖਿਲਾਫ ਲੈਣ, ਤਾਂ ਕਿ ਇਹ ਇੱਕ ਜਿਹੜੀ ਮਿਸਾਲ ਹੈ ਉਹ ਕਾਇਮ ਹੋ ਜਾਵੇ।
ਅਸਤੀਫੇ ਦੀ ਮੰਗ ਕਰਦੇ ਹੋ ਤੁਸੀਂ ਜੀ?
ਬਿਲਕੁਲ, ਅਸਤੀਫੇ ਦੀ ਤਾਂ ਮੇਰੇ ਖਿਆਲ 'ਚ ਤਾਂ ਰਹਿਣਾ ਹੀ ਨਹੀਂ ਚਾਹੀਦਾ ਉਹਨਾਂ ਨੂੰ ਇਸ ਅਹੁਦੇ ਤੇ। ਇਹ ਜਿਹੜੀ ਉਹ ਮਾਫੀ ਲੈ ਕੇ ਆਏ ਨੇ ਨਾ ਜੀ, ਮਾਫੀ ਤਾਂ ਬਾਅਦ ਦੀ ਗੱਲ ਸੀ। ਪਹਿਲਾਂ ਉਹਨਾਂ ਨੂੰ ਇਹ ਚਾਹੀਦਾ ਸੀ ਕਿ ਮੈਂ ਇਸ ਸੀਟ ਤੇ ਬੈਠਣ ਦੇ ਕਾਬਿਲ ਹੀ ਨਹੀਂ, ਕਿਉਂਕਿ ਮੇਰੀ ਜ਼ੁਬਾਨ ਤੇ ਕੰਟਰੋਲ ਨਹੀਂ, ਇਸ ਕਰਕੇ ਮੈਂ ਅਸਤੀਫਾ ਦਿੰਦਾ ਹੈ। ਕਿਉਂਕਿ ਇਹ ਸਿਰਫ ਇੱਕ ਮਸਲਾ ਨਹੀਂ, ਇਹ ਬਹੁਤ ਸਾਰੇ ਮਸਲੇ ਆਉਣਗੇ। ਕਿੱਥੇ ਕਿੱਥੇ ਅਸੀਂ ਆਪਣਾ ਦਿਮਾਗੀ ਤਵਾਜ਼ਨ ਖੋ ਕੇ ਫਿਰ ਤਾਂ ਅਸੀਂ ਕੌਮ ਦਾ ਨੁਕਸਾਨ ਕਰਾਂਗੇ। ਜੇ ਅੱਜ ਅਸੀਂ ਦਿਮਾਗੀ ਤਵਾਜ਼ਨ ਗਵਾ ਕੇ ਅਸੀਂ ਆਪਣੀ ਜ਼ੁਬਾਨ ਤੇ ਕੰਟਰੋਲ ਖੋ ਬੈਠੇ, ਤਾਂ ਕੱਲ੍ਹ ਨੂੰ ਤਾਂ ਪੰਥ ਦੇ ਤਾਂ ਬਹੁਤ ਵੱਡੇ ਮਸਲੇ ਸਾਡੇ ਸਾਹਮਣੇ ਨੇ। ਕਿਸੇ ਵੀ ਮੁੱਦੇ ਤੇ ਅਸੀਂ ਆਪਣੀ ਜ਼ੁਬਾਨ ਤੇ ਕੰਟਰੋਲ ਖੋ ਕੇ ਅਸੀਂ ਤਾਂ ਪੰਥ ਦਾ ਵੱਡਾ ਨੁਕਸਾਨ ਕਰਾਂਗੇ। ਤਾਂ ਮੈਨੂੰ ਲੱਗਦਾ ਹੈ ਕਿ ਉਹਨਾਂ ਨੂੰ ਅਸਤੀਫਾ ਵੀ ਪਹਿਲ ਦੇ ਆਧਾਰ ਤੇ ਦੇ ਹੀ ਦੇਣਾ ਚਾਹੀਦਾ, ਇਹ ਵੀ ਸਾਡੀ ਮੰਗ ਹੈ।
ਠੀਕ ਹੈ ਜੀ।
ਇੱਕ ਸਿੱਖ ਵਾਸਤੇ ਜ਼ਰੂਰੀ ਹੈ ਕਿ ਉਹ ਮਿੱਠ ਬੋਲੜਾ ਵੀ ਹੋਵੇ, ਨਿੰਦਕ ਵੀ ਨਾ ਹੋਵੇ। ਇਹ ਉਹ ਗੁਣ ਹਨ ਜੋ ਗੁਰੂ ਗ੍ਰੰਥ ਸਾਹਿਬ ਸਾਨੂੰ ਸਿਖਾਉਂਦੇ ਹਨ। ਪਰ ਸਿੱਖਾਂ ਦੀ ਸਿਰਮੌਰ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ, ਭਾਵੇਂ ਗਲਤੀ ਦੇ ਨਾਲ ਹੀ ਉਹਨਾਂ ਦੇ ਮੂੰਹ ਦੇ ਵਿੱਚੋਂ ਗਲਤ ਸ਼ਬਦ ਨਿਕਲੇ, ਪਰ ਸਵਾਲ ਤਾਂ ਇਹ ਹੈ ਨਾ ਕਿ ਇਹੋ ਜਿਹੇ ਸ਼ਬਦ ਤੁਹਾਡੇ ਮੂੰਹ ਚੋਂ ਨਿਕਲੇ ਹੀ ਕਿਉਂ? ਠੀਕ ਹੈ, ਤੁਹਾਨੂੰ ਅਹਿਸਾਸ ਹੈ ਕਿ ਤੁਹਾਡੇ ਕੋਲੋਂ ਗਲਤੀ ਹੋਈ ਹੈ, ਪਰ ਕੀ ਇਹਦੇ ਨਾਲ ਗੱਲ ਖਤਮ ਹੋ ਜਾਂਦੀ ਹੈ? ਜਿਸ ਤਰੀਕੇ ਦੇ ਨਾਲ ਮਹਿਲਾ ਕਮਿਸ਼ਨ ਦੇ ਵਿੱਚ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੂੰ ਪੇਸ਼ ਹੋਣਾ ਪਿਆ, ਸਾਡਾ ਸ਼ਰਮ ਨਾਲ ਸਿਰ ਨੀਵਾਂ ਹੋ ਚੁੱਕਾ ਹੈ। ਔਰ ਇਹ ਜ਼ਰੂਰੀ ਹੈ ਹੁਣ ਕਿ ਪ੍ਰਧਾਨ ਸਾਹਿਬ ਇਖਲਾਕੀ ਜ਼ਿੰਮੇਵਾਰੀ ਦੇ ਨਾਲ ਇਸ ਅਹੁਦੇ ਤੋਂ ਅਸਤੀਫਾ ਦੇਣ ਔਰ ਇਹੀ ਅਸੀਂ ਅਕਾਲ ਤਖਤ ਸਾਹਿਬ ਕਹਿਣ ਆਏ ਹਾਂ।